ਅੰਕਲ ਜੀ ਥੋੜਾ ਮੈਂ ਨਾ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 6:30 ਵਜੇ ਦਾ ਬਾਕਾ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 6:30 ਵਜੇ ਇਹਨਾਂ ਨੇ ਦੇਖਿਆ ਵੀ ਲੱਟ ਲੱਫਟਾ ਨਿਕਲਦੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਅੱਗ ਨੇ ਕਾਬੂ ਕਾਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਮੱਚ ਗਿਆ ਉਹ ਫੌਤ ਉਹਦੀ ਮੌਕੇ ਦੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਗਜੈਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬਗਰੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਹਸਪਤਲ ਭਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦੇ ਆ ਰਹੇ ਆ ਜੀ ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ ਗੱਡੀ ਦਾ ਮਾਲਕਾ ਨਾਲ ਗੱਲ ਹੋਈ ਹੈ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਚੱਲਿਆ ਇਪਾ ਪੈਟਰੋਲ ਪੰਪ ਦੀ ਗੱਡੀ ਖੈ ਗੱਡੀ ਹਾਂ ਬਈਦੋਂ ਆਇਆ ਰੋਂਗ ਸਾਈਡ ਆ ਮਤਲਬ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨਹੀਂ ਕਿ ਵਿੱਚ ਪੈ ਗਿਆ ਆ ਕੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਏ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ ਅੱਛਾ ਜੀ ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਜੀ ਇਹ ਖੰਨੇ ਸੇਵਲਾਸਤਾ ਪਹੁੰਚਾ ਦੇ ਹੁਣ ਸਾਕ ਜੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀਏ ਸ ਅੱਗ ਸੀ ਕਿਉਂ ਤੇਜ ਬੋਲ ਹਾਂਜੀ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਕੁਰਵੀਰ ਸਿੰਘ ਕਿੱਥੇ ਕੰਮ ਕਰਦੇ ਸੀ ਇੱਥੇ ਪੈਟਰੋਲ ਪੰਪ ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ ਰਾਤ ਜੀ 11:30 ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ ਅੱਛਾ ਜੀ ਤੇ ਉਹਦੇ ਬਾਅਦ ਜਦੋਂ ਸਵੇਰੇ 1:30 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂੰਆਂ ਆ ਜਾਂ ਨਿਕਲਦਾ ਸੀਗਾ ਜੀ ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਹੋ ਗਈ ਜੀ ਤੇ ਕੀ ਹੋਇਆ ਤੋਂ ਬਾਅਦ ਉਦੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਭੰਨੇ ਸੀਗੇ ਤੇ ਜੋ ਕਿ टाकी ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫਿਰ ਸ਼ੀਸ਼ੇ ਭੰਨੇ ਟੌਟਾ ਮਾਰ ਕੇ ਜੀ ਤੇ ਵਿੱਚੋਂ ਬੰਦਾ ਉੱਥੇ ਹੀ ਵਿੱਚੇ ਗਿਰ ਗਿਆ ਜੀ ਤੇ ਕੀ ਬਣਿਆ ਉਹਦਾ ਫਿਰ ਲਾਹ ਨਹੀਂ ਨਿਕਲ ਨਹੀਂ ਹੋਇਆ ਹੈਗਾ ਜੀ ਉਦੋਂ ਤੋਂ ਵਿੱਚ ਬਹੁਤ ਜ਼ਿਆਦਾ ਤੇਜ਼ ਸੀ ਫੜਪ ਨਹੀਂ ਸੀ ਹੁੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸੱਤ ਹੋ ਸਕੇ ਉਹਨਾਂ ਕੀਤਾ ਸੀ ਕਿ ਜਲ ਕੇ ਰਾਖ ਕੀ ਉਹੇ ਹਾਂਜੀ ਕਾਫੀ ਜਲ ਗਏ ਸੀ